ਲਓ ਜੀ, ਸਟਾਰਟਿੰਗ ਦੇਖਿਓ ਜੀ।
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਪਹਿਲਾਂ ਤੂੰ ਕਰ।
ਅੱਜ ਅਸੀਂ ਥੋੜ੍ਹੇ ਜਿਹੇ ਮੀਂਹ ਪੈ ਗਿਆ, ਉਹਦੇ ਕਰਕੇ ਅਸੀਂ ਫ੍ਰੀ ਬੈਠੇ ਹਾਂ। ਅੱਜ ਸਲਾਹ ਮਸ਼ਵਰਾ ਚੱਲਦਾ ਵੀ ਅੱਜ ਕਿਹੜਾ ਕੰਮ ਕੱਢਿਆ ਜਾਵੇ, ਕਿ ਨਹੀਂ ਬਈ?
ਹਾਂ ਵੀਰ, ਅੱਜ ਨਾ ਵਧੀਆ ਕੰਮ ਕਰੂੰਗੇ ਕੋਈ, ਜਿੱਦਾਂ ਹੋਇਆ ਠੰਡਾ ਮੌਸਮ ਆ,
ਹਾਂ, ਠੰਡਾ ਮੌਸਮ ਆਇਆ ਵਾ।
ਫੋਟੋ ਮੰਗਾਈਆਂ ਮੈਂ ਟਰੈਕਟਰਾਂ ਦੀ ਆਪਾਂ ਨੇ।
ਬਾਕੀ ਸ਼ਾਮ ਨੂੰ ਜੇ
ਮੈਂ ਤਾਂ ਕਹਿੰਦਾ ਵੀ ਪਕੌੜੇ ਕੱਢ ਲਈਏ, ਠੰਡਾ ਮੌਸਮ
ਨਹੀਂ ਨਹੀਂ, ਆਪਾਂ ਨੇ ਫੋਟੋ ਮੰਗਾਈ।
ਪਕੌੜੇ ਬਣਾਓ ਅੱਜ।
ਹਨਾ, ਪਕੌੜੇ ਕੱਢ ਲਈਏ।
ਹਾਂ,
ਪਕੌੜਿਆਂ ਦਾ ਹੈਗਾ ਯਾਨੀ ਸਿਲਸਿਲਾ।
ਮੈਡਮ ਨੂੰ ਕਹੋ ਜਾ ਕੇ।
ਨਹੀਂ, ਮੈਡਮ ਤਾਂ ਮਾਰੂਗੀ ਭਰਾਵਾ ਰੋੜੇ ਰੂੜੇ ਚੱਕ ਕੇ, ਮੈਡਮ ਨੂੰ ਨਹੀਂ ਕਹਿਣਾ ਹੈਗਾ, ਆਪੇ ਕੱਢ ਲੈਣੇ ਆਪਾਂ ਨੇ। ਆਪਾਂ ਕਿਹੜੀ ਭੁੱਲੇ, 8 7-8 ਸਾਲ ਆਹੀ ਕੰਮ ਕਰਿਆ ਉੱਥੇ, ਸਾਰਾ ਕੁਝ ਬਣਾ ਲਈਦਾ ਆਪਾਂ। ਤੇ
ਬਾਈ ਨੇ ਚੈਨਲ ਬਣਾਇਆ ਨਵਾਂ, ਸਾਰੇ ਜਣੇ ਸਬਸਕ੍ਰਾਈਬ ਕਰਿਓ ਜੀ ਜਰੂਰ, ਚਾਚਾ ਭਤੀਜਾ।
ਬਾਈ ਸਪੋਰਟ ਕਰਿਓ ਸਾਰੇ, ਹੈਸ਼ਟੈਗ ਪਾ ਦਾਂਗੇ ਥੱਲੇ ਚੈਨਲ ਦਾ, ਉਹ ਕਰ ਦਾਂਗੇ ਥੱਲੇ, ਮੰਨ ਕੇ ਚਲੋ ਵੀ ਲਿੰਕ ਪਾ ਦਾਂਗੇ ਚੈਨਲ ਦਾ।
ਚੱਲ ਚੱਕ ਕੇ ਹੋ ਰਹੀ।
ਤੇ ਬਾਕੀ
ਇੱਧਰ ਮੈਂ ਕਹਿੰਦਾ ਆਪਣੇ ਬਾਈ ਦਾ ਵੀ ਚੈਨਲ ਆ,
ਹਾਂ, ਉਹ ਅੰਮੇ ਦਾ ਵੀ ਚੈਨਲ ਆ,
ਹਾਂਜੀ ਬਾਈ, ਆਪਾਂ ਨੇ ਵੀ ਬਣਾਇਆ ਫਤਿਹਪੁਰੀਆ ਵਲੌਗ।
ਫਤਿਹਪੁਰੀਆ ਵਲੌਗਸ, ਇਹਦਾ ਵੀ ਲਿੰਕ ਪਾ ਦੂੰਗਾ ਨੀਚੇ।
ਹਾਂ, ਵਲੌਗ ਬਾਈ, ਸਬਸਕ੍ਰਾਈਬ ਕਰਿਓ ਯਾਰ ਵੱਧ ਤੋਂ
ਇਹਦਾ ਨਹੀਂ ਪਾਉਣਾ ਸੀ ਲਿੰਕ ਯਾਰ,
ਹੈ
ਵੱਧ।
ਇਹਦਾ ਨਹੀਂ ਲਿੰਕ ਪਾਉਣਾ ਸੀ ਯਾਰ।
ਮੈਂ ਪਾ ਦਿਓ ਯਾਰ, ਇਹਨਾਂ ਕੋਈ ਗੱਲ ਨਹੀਂ, ਗਰੀਬ ਆ, ਗਰੀਬ ਬੰਦੇ ਆ।
ਨਹੀਂ ਯਾਰ, ਅਸੀਂ ਪੈਸੇ ਲੈ ਕੇ ਪ੍ਰਮੋਸ਼ਨ ਕਰਦਾ ਪਵਨ, ਤੈਨੂੰ ਪਤਾ।
ਨਹੀਂ ਭਾਈ, ਮਿਹਨਤ ਕਰਦਾ ਯਾਰ।
ਹਾਂ ਹਾਂ, ਮਿਹਨਤ ਪੂਰੀ ਹੈ।
ਮੈਂ ਪਵਨ ਨੂੰ ਰੁਪਈਆ 100 ਦਿੱਤਾ ਪ੍ਰਮੋਸ਼ਨ ਦਾ।
ਸੌ ਦਿੱਤਾ ਇਹ ਤਾਂ ਮੈਂ 5000 ਲਿਆ ਵਾ ਤੇ ਉਹ ਦੇਣਾ ਇਹਦਾ ਵੀ।
ਹਾਂ,
ਜਦੇ ਕੈਮਰਾ ਬਾਈ ਉੱਪਰ ਕਰਕੇ ਖੜ ਜਾਂਦਾ।
ਨਵਾਂ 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 ਚਾਅ ਹੁੰਦਾ ਇਹ ਨਹੀਂ ਪਵਨ।
5000 ਧਾਰਾ ਪਿਆ ਚਲੋ ਆ।
ਹੂੰ।
ਲੋ ਬਾਬੇ, ਉਹ ਟਰੈਕਟਰ ਕਰੋ ਚੈੱਕ, SONALIKA 750। ਆ ਜਾਓ ਵੀਰ।
ਹੋਰ ਵੀਰ ਜੀ, ਕੀ ਹਾਲ ਚਾਲ ਆ?
ਵਧੀਆ ਵਧੀਆ। ਆ ਕਿਹੜਾ ਮਾਡਲ ਆ ਬਾਈ?
ਬਾਈ ਇਹ ਟਰੈਕਟਰ 2015 MODEL ਆ।
ਅੱਛਾ
ਟਰੈਕਟਰ ਸਾਰਾ ਟਰੈਕਟਰ ਓਰੀਜਨਲ ਆ ਬਾਈ, ਮੁਰਲੇ ਟਾਇਰ ਨਾਲ ਦੇ ਆ।
ਅੱਛਾ, ਠੀਕ ਆ।
ਠੀਕ ਆ, ਟਰੈਕਟਰ ਦੇ ਪਿਛਲੇ ਟਾਇਰ ਪਵਾ ਲਏ ਤੇ ਬਾਈ ਨੇ, ਯਾਨੀ ਟਾਇਰ ਹੁਣ ਵੀ ਹਾਂ ਇੰਨੇ ਕੁ ਹੈਗੇ ਆ ਪੈਸੇ ਬਾਈ ਟਾਇਰ ਇਹਦੇ ਤੇ।
ਪਿਛਲੇ ਹੈਗੇ 60 65?
ਇਹ ਬਾਈ ਕਿਰਾਏ ਕਰੂਏ ਨੂੰ ਨਹੀਂ ਜਮਾ ਵੀ ਚੱਲਿਆ ਹੋਇਆ, ਘਰ ਦੀ ਖੇਤੀ ਨੂੰ ਚੱਲਿਆ ਹੋਇਆ।
ਹਾਂ, ਘਰ ਦੀ ਨੂੰ ਚੱਲਿਆ ਵਾ।
ਹਾਂ ਬਿਲਕੁਲ, ਟਰੈਕਟਰ ਬਿਲਕੁਲ ਸਾਫ਼ ਆ ਵੀਰੇ।
ਓਰੀਜਨਲ ਆ, ਕੋਈ ਪੇਂਟ ਨਹੀਂ ਹੋਇਆ ਵਾ।
ਹਾਂ ਕੋਈ ਪੇਂਟ ਨਹੀਂ ਹੈਗਾ ਵੀਰੇ, ਮਗਰਾੜ ਹੋਰ ਹਨਾ, ਜਿੰਨਾ ਵੀ ਟਰੈਕਟਰ ਹੈਗਾ ਸਾਰਾ ਓਰੀਜਨਲ ਆ। ਦੇਖ ਲੈ ਬਾਈ, ਨਵੇਂ ਨਾਲੋਂ ਤਾਂ ਚੱਲ ਘੱਟੇ ਆ, ਯਾਨੀ ਉਹ ਨਵੇਂ ਵਰਗਾ ਪਿਆ ਟਰੈਕਟਰ।
ਨਵੇਂ ਵਰਗਾ, ਕੰਡੀਸ਼ਨ ਵਧੀਆ।
ਹਾਂ ਕੰਡੀਸ਼ਨ ਬਹੁਤ ਵਧੀਆ ਬਾਈ, ਜਮਾ ਹੀ ਕਿਰਾਏ ਨੂੰ ਨਹੀਂ ਚੱਲਿਆ ਹੋਇਆ ਹੈਗਾ।
ਬੈਟਰੀ ਬਕਸਾ ਸਾਈਡ ਤੇ ਆ ਗਿਆ ਇਹਦਾ।
ਸਾਫ ਆ ਬਾਈ, ਪਿੱਛੇ ਦੇ ਦਿਖਾ ਦੇ ਟਰੈਕਟਰ।
4 ਸਿਲੰਡਰ ਚ ਆ ਜਾਂਦਾ ਜੀ ਇਹ।
ਹਾਂ ਕਿਰਾਏ ਨੂੰ ਨਹੀਂ ਚੱਲਿਆ ਹੋਇਆ, ਜਿੰਨਾ ਵੀ ਟਰੈਕਟਰ ਹੈਗਾ ਬਾਈ ਸਾਰਾ ਓਰੀਜਨਲ ਟਰੈਕਟਰ ਆ।
ਆਹ ਦੇਖੋ ਜੀ, ਬਾਕੀ ਆਪਣੇ ਇੱਥੇ ਹੀ ਖੜਾ ਜੀ ਰੋਪੜੇ।
ਹਾਂ ਰੋਪੜੇ ਖੜਾ ਵੀਰੇ ਟਰੈਕਟਰ ਇਹ।
ਤੇ ਬਾਈ ਕਿੰਨੇ ਘੰਟੇ ਚੱਲਿਆ ਵਾ ਦੇਖੀ?
ਇਹ ਬਾਈ ਰਿਵਰਸ ਪੀਟੀਓ ਚ ਉੱਤੇ ਬਾਈ, ਇਹ 5400 ਬਾਈ 35 ਚੱਲਿਆ ਹੋਇਆ।
5400।
ਹਾਂ 35 ਘੰਟੇ ਚੱਲਿਆ ਹੋਇਆ ਟਰੈਕਟਰ, ਸਾਫ ਆ ਬਾਈ।
ਬਾਕੀ ਸਾਹਮਣੇ ਆ ਕੇ ਦੇਖ ਲਿਓ ਜੀ,
ਹਾਂ, ਤੇ ਟਾਇਰ ਮੁਰਲੇ ਟਾਇਰ ਬਾਈ ਇਹਦੇ ਨਾਲ ਦੇ ਟਰੈਕਟਰ ਦੇ 15 MODEL ਦੇ।
ਮੁਰਲੇ ਨਾਲ ਦੇ ਆ ਨਾ।
ਹਾਂ, ਪਿੱਛੇ ਬਾਈ ਨੇ ਪਵਾਤੇ ਤੇ ਪਿਛਲੇ ਟਾਇਰ ਹੈਗੇ ਆ, ਫਿਰ ਵੀ 65 ਪੈਸੇ ਮੰਨ ਕੇ ਚੱਲੋ, 8 65 ਕੁ ਪੈਸੇ ਹੈਗੇ ਆ ਬਾਈ।
ਤੇ ਬਾਈ ਡਿਮਾਂਡ ਦੀ ਗੱਲ ਕਰੀਏ
ਇਹਦੀ ਡਿਮਾਂਡ ਆਪਾਂ 4.25 ਕਰਦੇ।
4.25, ਬਾਕੀ ਮੌਕੇ ਤੇ ਹੋ ਜਾਊਗਾ।
ਹਾਂ ਹਾਂ, ਬਾਕੀ ਚਲੋ ਜਦ ਬੈਠਦੇ ਤੈਨੂੰ ਪਤਾ ਵੀਰੇ ਹਨਾ, ਬੈਠ ਕੇ ਗੱਲਬਾਤ ਹੁੰਦੀ ਆ।
ਹਾਂ, ਬੈਠ ਕੇ ਹੀ ਹੁੰਦਾ ਸੌਦਾ। ਬਾਕੀ ਆ ਕੇ ਤਸੱਲੀ ਕਰਕੇ ਲੈ ਕੇ ਜਾਇਓ
ਹਾਂ, ਤਸੱਲੀ ਕਰਕੇ। ਤੇ ਮੈਨੂੰ ਲੱਗਦਾ ਬਾਈ ਇਹ ਟਰੈਕਟਰ ਜਿਹੜਾ ਵੀ ਆਊਗਾ,
ਬਾਈ। ਕਈ ਵਾਰ ਫੋਨ ਤੇ ਹੋਰ ਲੱਗਦਾ, ਸਾਹਮਣੇ ਹੋਰ ਲੱਗਦਾ ਟਰੈਕਟਰ।
ਹਾਂ ਸਾਹਮਣੇ ਹੋਰ ਲੱਗਦਾ। ਜਾਣੀ ਟਰੈਕਟਰ ਬਾਈ ਇਹ ਜੈਨੂਅਨ ਆ, ਓਰੀਜਨਲ ਆ, ਕੋਈ ਕਿਰਾਏ ਨੂੰ ਨਹੀਂ, ਕੋਈ ਭਾੜੇ ਨੂੰ ਨਹੀਂ ਚੱਲਿਆ ਹੋਇਆ, ਘਰ ਦੀ ਖੇਤੀ ਨੂੰ ਟਰੈਕਟਰ ਚੱਲਿਆ ਹੋਇਆ।
ਓਕੇ,
ਹਾਂ
ਹੋਰ ਵਧੀਆ ਵੀਰ?
ਹਾਂ, ਐਨ ਵਧੀਆ। ਤੁਸੀਂ ਦੱਸੋ ਕਿਵੇਂ ਹੋ, ਠੀਕ ਠਾਕ?
ਕਿਸਾਨ ਮੇਲੇ ਤੇ ਜਾਣਾ ਐਤਕੀ 13-14 ਨੂੰ ਲੁਧਿਆਣੇ,
ਹਾਂ ਵੀਰੇ, ਕਿਸਾਨ ਮੇਲੇ ਤੇ ਜਾਵਾਂਗੇ। ਹਾਂ, 13 ਚ ਆਪਾਂ 13 ਤਰੀਕ ਨੂੰ ਜਾਵਾਂਗੇ।
13 ਨੂੰ ਜਾਉਂਗੇ।
ਹਾਂਜੀ ਹਾਂ, 13 ਤਰੀਕ ਨੂੰ ਜਾਵਾਂਗੇ।
ਬਾਕੀ ਪਾਵਾਂਗੇ ਉੱਥੇ ਵੀ ਵਲੋਗ।
ਹਾਂ, ਦੇਖ ਸਾਰਾ ਤੇ ਮੇਰਾ ਵੀਰ ਨੰਬਰ
ਸੋ ਬਾਈ ਨੰਬਰ ਪਾ ਦੂੰਗਾ ਮੈਂ ਆਪਣਾ, ਕਾਲ ਕਰਕੇ ਪੁੱਛ ਸਕਦਾ ਜੀ ਟਰੈਕਟਰ ਬਾਰੇ। ਆਪਣਾ ਇੱਥੇ ਹੀ ਖੜਾ ਜੀ ROPAR.
ਤੇ ਬਾਈ ਇਹ ਨੰਬਰ ROPAR ਦਾ ਹੀ ਨੰਬਰ ਆ, PV 12 local Number ਆ ਹਨਾ।
ਤੇ ਵੀਰ ਨੰਬਰ ਕਿੱਥੇ ਦਾ ਇਹਦਾ? PB 12। RC ਵਗੈਰਾ ਹੈਗਾ ਸਾਰਾ ਕੁਝ?
ਹਾਂ ਬਾਈ, ਸਾਰਾ ਕੁਝ ਹੈਗਾ, ਓਕੇ ਦੀ ਰਿਪੋਰਟ ਆ ਟਰੈਕਟਰ, ਕੋਈ ਚੱਕਰ ਨਹੀਂ, ਲੋਕਲ ਦਾ ਨੰਬਰ ਆ ਬਾਈ।
ਓਕੇ, ਇਹ 55 ਹਾਰਸ ਪਾਵਰ 'ਚ ਆ ਜਾਂਦਾ ਨਾ
ਹਾਂ ਹਾਂਜੀ ਹਾਂਜੀ,
Sonalika.
15 MODEL ਆ।
HDM model ਆ ਗਏ।
ਹਾਂਜੀ ਹਾਂ।
ਕਿਆ ਕਿੱਧਰ ਕੱਪੜੇ ਲਵੇੜੇ ਆ ਬਾਈ?
ਇਹ ਬਾਈ ਉਹ ਮੁੰਡਾ ਕਾਲਾ ਨਹੀਂ ਬੜਾ ਯਾਰ ਦੋਸਤ, ਉਹ ਯਾਰ ਉਹ ਨਾਲ ਉਹਦੇ ਆਇਆ ਨਹੀਂ ਮੁੰਡਾ ਲਾਡੀ, ਉਹਦੇ ਕੋਲ ਆ ਗਈ ਗੱਡੀ,
ਅੱਛਾ, ਇਹ ਟੀ-ਸ਼ਰਟ ਦੇਖੀ ਵੀ ਲੱਗਦੀ ਆ।
ਟੀ-ਸ਼ਰਟ ਹੈਪੀ ਦੀ ਆ, ਇਹ ਕੰਮ ਵਾਲੀ ਹੈਪੀ ਦੀ।
ਅੱਛਾ,
ਤੇ ਉਹ ਕਹਿੰਦਾ ਯਾਰ ਧਰਾ ਦੇ, ਮੈਂ ਕਿਹਾ ਚੱਲ ਵੀ ਕੋਈ ਨਾ ਲੱਗ ਜਾਂਦਾ ਨਾਲ ਕਿ ਨਹੀਂ।
ਹਾਂ ਹਾਂ, ਵਧੀਆ
ਯਾਰੀ ਦੋਸਤੀ ਫਿਰ ਐਂ ਵੀਰੇ ਹੀ ਹਾ ਹਾ ਕਰਕੇ ਫੋਟੋਆਂ ਪਾ ਕੇ ਸਟੋਰੀਆਂ ਪਾ ਕੇ ਥੋੜ੍ਹਾ ਹੁੰਦੀ ਕਿ ਨਹੀਂ, ਖੜਨਾ ਪੈਂਦਾ ਅਗਲੇ ਨਾਲ ਫਿਰ ਕਿ ਨਹੀਂ।
ਕਰਨਾ ਪੈਂਦਾ ਫਿਰ। ਹਾਂ ਹਾਂ,
ਮੈਂ ਕਿਹਾ ਚੱਲ ਇੱਧਰ ਬੇਲੀਆਂ ਚੱਲ ਕਰਾ ਦਿੰਦੇ ਕੋਈ ਨਹੀਂ। ਬਾਕੀ ਦੇਖ ਲੈ ਪਵਨ, ਸਵੇਰੇ ਮੀਂਹ ਦੇਖ ਲੈ ਕਿੰਨਾ ਪਿਆ ਹੈ, ਆ ਗਰਮੀ ਦੇਖ ਲੈ ਹੁਣ ਕਹੀ ਜਾਊਗੀ।
ਆ ਹੁਣ ਦੇਖ ਲੈ ਧੁੱਪ। ਆਪਣੇ ਵੱਲ ਘੱਟ ਤਾਂ ਮੀਂਹ, ਇੱਧਰ ਜ਼ਿਆਦਾ ਤਾ।
ਹਾਂ, ਤੇ ਇਹੋ ਜਿਹੇ ਮੌਸਮ 'ਚ ਬੰਦਾ ਬਿਮਾਰ ਹੁੰਦਾ, ਸਵੇਰੇ ਠੰਡ, ਸ਼ਾਮ ਨੂੰ ਗਰਮੀ।
ਹਾਂ
ਆ ਹੁਣ ਜੇ ਘੜੀ ਨੂੰ ਫੇਰ ਬੱਦਲ ਆ ਗਿਆ ਫੇਰ ਠੰਡ।
ਆ, ਫੇਰ ਉਦਣ ਦੇਖ ਲੈ ਜਦ ਹਨੇਰਾ ਹੋਇਆ ਤਾਂ।
ਉਹੀ ਗੱਲ ਆ ਵੀਰੇ, ਇਹ ਮੌਸਮ 'ਚ ਬਚ ਕੇ ਰਹੋ, ਠੰਡਾ ਪਾਣੀ ਨਾ ਪੀਓ। ਕੰਮ ਕਰਕੇ ਜਦ ਆਉਂਦੇ ਆਪਾਂ ਸਿੱਧੇ ਆ ਕੇ ਨਹਾਓ ਨਾ, ਗਰਮ ਸਰਦ ਹੋ ਜਾਂਦਾ ਫਿਰ ਮੁੜ ਕੇ ਡਾਕਟਰਾਂ ਕੋਲ ਫਰੀ ਜਾਂਦੇ ਫਿਰ ਆਪਾਂ ਹਨਾ, ਪੈਸੇ ਦੀ ਬਰਬਾਦੀ ਨਾਲ ਸਰੀਰ ਦੀ ਬਰਬਾਦੀ, ਜਿਹੜਾ ਕੰਮ ਪਿੱਛੇ ਪੈਂਦਾ ਉਹ ਅਲੱਗ।
ਹਾਂ, ਹੋਰ ਕਿਆ। ਲੋ ਬਾਈ, ਥੋੜੀ ਦੇਰ ਪਹਿਲਾਂ ਧੁੱਪ ਸੀ, ਆ ਹੁਣ ਦੇਖ ਲਓ ਮੌਸਮ। ਅਜੇ ਗੱਲਾਂ ਕਰਦੇ ਸੀ ਵੀ ਧੁੱਪ ਚੜ ਗਈ, ਦੁਬਾਰਾ ਮੀਂਹ ਆਊਗਾ। ਆਹ ਦੇਖ ਲਓ ਹੁਣ ਕੁਦਰਤ ਦੇ ਰੰਗ।
ਨਹੀਂ, ਅੱਜ ਵੈਸੇ ਹੀ।
ਇਹਨੂੰ ਡਰ ਸਤਾ ਰਿਹਾ ਕੋਈ।
ਡਰ ਡੁਰ ਤਾਂ ਕੋਈ ਨਹੀਂ, ਉਹ ਮੈਂ ਤਾਂ ਨਹੀਂ।
ਅੱਜ ਜ਼ਿਆਦਾ ਖਾਧਾ ਲੱਗਦਾ।
ਉਹ ਨਹੀਂ,
ਹਾਂ
ਹਾਂ।
ਉਹ ਧੁੱਪਾਂ 'ਚ ਤੇ ਆਏ ਨਾ ਬਾਹਰ ਤੇ ਥੋੜਾ ਜਿਹਾ ਸਰੀਰ ਜਿਹਾ।
ਹਾਂ, ਹੋ
ਹਾਂ,
ਅੱਛਾ, ਟਰੈਕਟਰ ਦੇਖ ਕੇ ਆਏ ਆ।
ਜਾਂਦਾ ਹੋ ਜਾਂਦਾ ਬਾਈ, ਹੋ ਜਾਂਦਾ।
ਟਰੈਕਟਰ ਦੇਖ ਕੇ ਆਇਆ। ਹਾਂ, ਟਰੈਕਟਰ ਚੈੱਕ ਕਰਨ ਗਏ ਵੇ ਯਾਰ।
ਅੱਛਾ।
ਹੋਰ।
ਅੱਛਾ, ਉਹ ਜਿਹੜਾ ਲੀਵਰ ਦਾ ਕਹਿੰਦਾ ਲੀਵਰ ਦੀ ਪਿੰਨ ਟੁੱਟ ਗਈ।
ਹਾਂ, ਲੀਵਰ ਪਿੰਨ ਟੁੱਟ ਗਈ ਦੀ ਗੇਅਰ ਦੀ, ਉਹ ਪਾ ਕੇ ਆਏ।
ਠੀਕ ਆ, ਠੀਕ। ਇਹ ਜੀ ਭਰਾਵਾ ਉੱਧਰ ਗਿਆ ਵਾ, ਉੱਧਰ ਕੰਮ ਕਰਨ ਗਿਆ ਵਾ, ਤਾਂ ਮੈਂ ਸਵੇਰ ਤੋਂ ਕਾਲਜ ਨਹੀਂ ਗਿਆ ਵਾ। ਅੱਜ ਉਰੇ ਚੱਲ ਹੈ ਨਹੀਂ ਤਾਂ ਕੰਮ ਕਰ, ਕੋਈ ਸਰਵਿਸ ਸਰਵਿਸ ਆਈ ਨਹੀਂ ਹੈਗੀ, ਤਾਂ
ਹਾਂ,
ਮੈਂ ਕੰਮ ਵੀ ਠੰਡਾ ਹੀ ਆ।
ਕਰਕੇ ਵਿਹਲੇ ਤੇ।
ਉਹ ਮੀਂਹ ਨਾਲੇ ਠੰਡਾ ਹੋ ਗਿਆ ਨਾ, ਮੀਂਹ ਪੈ ਗਿਆ।
ਹਾਂ, ਥੋੜਾ ਹੁਣ ਆਫ ਸੀਜ਼ਨ ਆ, ਮੰਨ ਕੇ ਚੱਲ ਹੁਣ 15-20 ਦਿਨ ਤੱਕ ਜਾਂ
ਪਹਿਲਾਂ ਤਾਂ ਗਰਮੀ ਦਾ ਕੰਮ।
ਆ।
ਫਿਰ ਲੋਕਾਂ ਨੇ ਮਾਰਨਾ ਨਾ ਕੱਪੜਾ ਕਿਸਾਨਾਂ ਨੇ ਕਿ ਟਰੈਕਟਰਾਂ ਨਾਲ ਵੀ ਚਲੋ ਹੁਣ ਤੁਹਾਡੀ ਵਾਰੀ ਆ, ਜਦੋਂ ਜੀਰੀ ਵੱਢ ਹੋਣੀ ਆ ਫਿਰ ਕਿਤੇ ਆਊਗਾ ਕੰਮ, ਕਿ ਨਹੀਂ ਸਰਵਿਸ ਵਗੈਰਾ ਦਾ ਜਾਂ ਕੁਝ ਵੀ ਰਿਪੇਅਰ ਦਾ, ਫਿਰ ਆਊਗਾ ਕੰਮ।
ਹਾਂ, ਆ ਹੁਣ ਸਰਾਧ ਵੀ ਸ਼ੁਰੂ ਹੋ ਜਾਣੇ। ਐਂਡ ਤੱਕ ਹੋ ਜਾਣਾ ਕੰਮ ਸ਼ੁਰੂ, ਹੈ ਨਾ?
ਹਾਂ, ਐਂਡ ਤੱਕ ਹੋ ਜਾਣਾ, ਆਹ ਮਹੀਨੇ ਦੇ ਐਂਡ ਤੱਕ ਹੋ ਜਾਣਾ। ਬਾਕੀ ਜੇ ਉੱਪਰ ਵਾਲੇ ਦੀ ਮਿਹਰ ਰਹੀ, ਹਾਲੇ ਇਹਨੇ ਪਤਾ ਨਹੀਂ ਕਿਆ ਰੰਗ ਦਿਖਾਉਣੇ ਆ।
ਹਾਂ।
6 ਮਹੀਨੇ ਦੀ ਮਿਹਨਤ ਆ ਮੰਨ ਲਾ।
ਪਿਛਲੇ ਮਹੀਨੇ ਪਿਆ ਨਹੀਂ, ਇਹ ਮਹੀਨੇ ਪਾ ਦੇਵੇ।
ਆਹ ਮਹੀਨੇ ਆ ਯਾਰ ਆਹ ਜਿਹੜਾ ਹੁਣ ਮੀਂਹ ਪੈ ਰਿਹਾ ਨਾ ਬਾਬਾ, ਚਾਹੇ ਦੋ ਗੇਣੀਆਂ ਪੈਂਦੀਆਂ, ਚਾਹੇ ਦੱਬ ਕੇ ਪੈਂਦਾ ਮੀਂਹ ਬਾਈ, ਇਹਦਾ ਨੁਕਸਾਨ ਹੀ ਆ।
ਹਾਂ। ਨੁਕਸਾਨ ਹੈ ਇਹਦਾ।
ਜੀਰੀਆਂ ਹੁਣ ਹਰੇਕ ਦੀਆਂ ਨਿਸਰੀਆਂ ਹੋਈਆਂ, ਕਿਸਾਨ ਦਾ ਦਿਲ ਧੱਕ ਧੱਕ ਕਰਦਾ ਬਾਈ ਜਦ।
ਜਦ ਪੈਣਾ ਤਾਂ ਜਾਂ ਪਿਆ ਨਹੀਂ।
ਹਾਂ, ਹੁਣ ਮੌਸਮ ਬਾਬੇ ਆਏ ਆ, ਮੌਸਮ ਆਪਣੇ ਸਾਰੇ ਹੀ ਪਿਛੇਤੇ ਹੋ ਗਏ।
ਹੂੰ।
ਠੰਡ ਵੀ ਪਿਛੇਤੀ ਸਟਾਰਟ ਹੁੰਦੀ ਆ, ਗਰਮੀ ਪਿਛੇ ਮੰਨ ਕੇ ਚੱਲ ਵੀ ਅਕਤੂਬਰ ਤੱਕ ਗਰਮੀ ਰਹਿੰਦੀ ਆ ਹੁਣ, ਅੱਧੇ ਅਕਤੂਬਰ ਤੱਕ।
ਹਾਂ।
ਨਹੀਂ ਅੱਗੇ ਅਕਤੂਬਰ 'ਚ ਠੰਡ ਹੁੰਦੀ ਸੀ, ਸਟਾਰਟ ਹੋ ਜਾਂਦੀ ਸੀ ਠੰਡ। ਹੁਣ ਬਰਸਾਤ ਦੇਖ ਲਾ, ਸਾਉਣ ਦੇ ਮਹੀਨੇ 'ਚ ਪਈ ਨਹੀਂ, ਭਾਦੋ 'ਚ ਪੈ ਰਹੀ ਆ।
ਭਾਦੋ ਜਾਂ ਆ 10 ਆਸੂ ਆਣਾ ਹੁਣ 16 ਦਾ।
ਭਾਦੋ ਤਾਂ ਸੱਚ ਲੰਘ ਗਿਆ, ਅੱਸੂ 'ਚ। ਅੱਸੂ ਆਉਣਾ ਹਲੇ, ਆਉਣਾ ਹਲੇ ਆ, ਭਾਦੋ ਚੱਲਦਾ ਹਲੇ।
ਆਸੂ ਆਉਣਾ ਅਜੇ। ਭਾਦੋ ਚੱਲਦਾ।
ਅੱਸੂ 'ਚ ਵੀ ਜਣੀ ਤੰਗ ਕਰਦੀ ਉਹ ਇਹ।
ਹਾਂ। ਟਰੈਕਟਰ ਆਇਆ ਬਾਈ ਕੋਈ ਨਵਾਂ?
ਬਾਕੀ ਟਰੈਕਟਰ ਨਵਾਂ ਲਿਆ, ਹਾਂ, ਇਹਨਾਂ ਕੋਲ ਜੱਗੂ ਨਾਲ ਕੋਲ ਆਇਆ ਬਾਬੇ 275।
ਅੱਛਾ।
ਤੇ ਇੱਕ ਆਪਣੇ ਕੋਲ ਖੜਾ ਜੀ 2018 MODEL 53 10, ਮੈਂ ਉਹਦੀ ਫੋਟੋ ਪਾ ਦੂੰਗਾ ਵਿੱਚ, ਵੀਡੀਓ ਪਾ ਦੂੰਗਾ। 18 MODEL ਹੈ, ਜੈਨੂਅਨ ਚੱਲਿਆ ਵਾ, ਜ਼ਿਮੀਂਦਾਰ ਕੋਲ।
ਹਾਂ। ਦੋ ਤੇ ਹੈ ਨਾ, ਇੱਕ ਵਿਕ ਗਿਆ।
ਹਾਂ, ਇੱਕ ਵਿਕ ਗਿਆ, ਇੱਕ ਆਪਣੇ ਕੋਲ ਖੜਾ ਹੈ। ਤੇ ਵਧੀਆ, ਮਤਲਬ ਮੰਨ ਕੇ 40-50 ਪੈਸੇ ਟਾਇਰ ਆ ਉਹਦੇ ਮਗਰਲੇ, ਨਾਲ ਦੇ ਟਾਇਰ ਆ, ਮੂਹਰੇ ਵਾਲੇ ਜ਼ਿਆਦਾ ਨੇ।
ਹੂੰ।
ਤੇ ਉਹਦਾ ਬਸ ਇੱਕ ਕਲੱਚ ਅਸੈਂਬਲੀ ਉਹਦੀ ਪਈ ਆ,
ਅੱਛਾ।
ਉਹ ਕੋਈ ਬੜੀ ਗੱਲ ਨਹੀਂ, ਉਹ ਤਾਂ ਪੈ ਜਾਂ ਜੀ ਚੱਲਦੀ ਆ।
ਕਿੰਨੇ ਘੰਟੇ ਚੱਲਿਆ ਹੋਇਆ?
ਹੈਂ, ਘੰਟੇ ਉਹ ਚੱਲਿਆ ਹੋਊਗਾ ਬਾਬੇ ਤਕਰੀਬਨ ਤਕਰੀਬਨ 3000, 3000 ਦੇ ਕਰੀਬ।
ਘੰਟੇ? ਅੱਛਾ। ਠੀਕ ਆ।
ਹਾਂ ਜੀ, ਤੇ ਉਹਦੀ ਆਪਾਂ ਡਿਮਾਂਡ ਕਰਦੇ ਹਾਂ ਜੀ 6,40,000।
640।
ਹਾਂ, ਬਾਕੀ ਮੈਂ ਉਹਦੀ ਵੀਡੀਓ ਪਾ ਦੂੰਗਾ, ਥੱਲੇ ਨੰਬਰ ਦੇ ਦੂੰਗਾ ਵੀਡੀਓ ਦੇ, ਤੇ ਜਿਹਨੂੰ ਬਾਈ ਨੂੰ ਜਿਹਨੇ ਕੋਈ ਪੁੱਛਣਾ ਹੋਇਆ ਜਾਂ ਕੋਈ ਹੋਰ।
ਆ ਕਾਲ ਕਰਕੇ ਪੁੱਛ ਲੂੰਗਾ।
ਹਾਂ, ਹੋਰ ਟਰੈਕਟਰ ਵੀ ਖੜੇ, 744 ਖੜਾ, ਸਵਰਾਜ SONALIKA 745 ਖੜਾ, 60 ਖੜਾ 2002 MODEL.
ਕਈ MODEL ਖੜੇ ਆ।
ਕਈ ਆ, ਹਾਂ। ਤੇ ਬਾਕੀ ਹੋਰ ਖੜੇ ਟਰੈਕਟਰ, ਬਾਕੀ ਜਿਹੜੇ ਉਰੇ ਖੜੇ ਆ ਉਹ ਤਾਂ ਆਪਾਂ ਪਾਈ ਜਾਂਦੇ ਵੀਡੀਓ ਉਹਨਾਂ ਦੀ, ਹਨਾ।
ਉਹ ਤਾਂ ਦਿਖਾ ਦਿੰਦੇ ਆਪਾਂ ਜਦੇ।
ਇਹ ਮੋਰਿੰਡੇ ਖੜੇ ਆ ਬਾਈ, ਇੱਕ ਦੋ ਟਰੈਕਟਰ ਖੜੇ ਬਸੀ।
ਬਸੀ ਪਠਾਣਾ।
ਬਸੀ ਪਠਾਣਾ, ਹਾਂ, ਫਤਿਹਗੜ੍ਹ ਸਾਹਿਬ ਦੇ ਕੋਲ।